ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਕਬੂਤਰਾਂ ਵਾਲੇ ਵਲੌਗ 'ਚ। ਕਰੋ ਚੈੱਕ।
ਝੋਨਾ ਆਪਾਂ ਵੱਢੀ ਜਾਂਦੇ ਆ, ਚੋਬਰਾਂ ਦਾ ਜਿੰਮ ਲਾਉਣਾ।
ਬਾਕੀ ਮਸ਼ੀਨ ਆ ਲੱਗੀ ਤੁਰਿਆ ਅੱਗੇ ਨਹੀਂ ਆਂਦਾ, ਜਿਮ ਲਾਉਣੀ ਆ।
ਚੱਲ ਯਾਰ ਖੁੱਡਾ ਦੇਖੀਏ।
ਤੇ ਬਾਕੀ ਤੁਹਾਨੂੰ ਕਰਾਉਣੇ ਸ਼ੌਂਕ ਅੱਜ ਤੇਜੇ ਵੀਰ ਦੇ ਕਬੂਤਰਾਂ ਦਾ।
ਪਾਣੀ ਦੇਖ, ਪਾਣੀ ਪੂਰੀ ਪਿਆ ਲਈਏ, ਨਾਲੇ ਦਾਣੇ ਨੂੰ ਪਾ ਦਈਏ।
ਕਰੋ ਫਿਰ ਚੈੱਕ, ਕਹਿੰਦੇ ਬ੍ਰਹਮਾਸਤਰ।
ਕਰ ਲੋ ਸ਼ੌਂਕ ਕਬੂਤਰਾਂ ਦਾ।
ਕਰੋ ਸ਼ੌਂਕ ਕਬੂਤਰਾਂ ਦਾ। ਆਹ ਬੱਚੇ ਆਪਾਂ ਲੈ ਜਾਣੇ।
ਇੱਧਰੋਂ ਵਿਖਾ ਦਈਏ।
ਕਿਹੜੇ ਕਿਹੜੇ ਬੱਚੇ? ਇੱਕ ਬੱਚਾ ਆ ਬੈਠਾ, ਦੋ, ਤਿੰਨ ਤੇ ਚਾਰ। ਆ ਚਾਰ ਬੱਚੇ ਹੀ ਲੈ ਜਾਣੇ ਮੈਂ, ਚਾਰ ਹੀ।
ਲੈ ਜੀ, ਲੈ ਜੀ।
ਆਹ ਕਿਹੜਾ ਕਬੂਤਰ ਮਾਏ ਪਰ ਆਏ?
ਕਬੂਤਰੀ ਆਵੇ ਬੱਚੇ ਕੱਢ ਨਹੀਂ ਪ੍ਰਭ ਤੋਂ ਲਿਆਂਦੀ, ਇੱਕ ਨਾਲ ਉਹ ਲਿਆਂਦੀ ਚੀਨੇ ਨਾਲ ਬੈਠੀ।
ਖੜੀ ਬੁੜੀ ਸੀਗੇ ਹੋਣੀ ਆ। ਉਹ ਬੈਠੀ ਜਿਹੜੀ।
ਹਾਂ, ਚੀਨੀ ਨਾਲ ਬੈਠੀ ਉਹ ਵੇ।
ਅੱਛਾ, ਉਹ ਵਾਲੀ, ਉਹ ਥੱਲੇ ਵਾਲੀ।
ਉਹ ਕਬੂਤਰ ਉਹਦੇ ਲਿਆਏ ਸੀ, ਉਹ ਤੇ ਹਾਕਮ ਵਾਲੇ ਪਿੰਡ, ਉਹਨਾਂ ਦੇ ਦੂਜੇ ਪਿੰਡ ਕਬੂਤਰ ਕੋਲੋਂ, ਭਰਾ ਅਰਸ਼ ਕੇ ਪਿੰਡਾਂ ਕੋਲੋਂ, ਉਹ ਕਾਲਾ ਚੀਨਾ।
ਠੀਕ।
ਕਰਾ ਦੇ ਸਾਰਿਆਂ ਦੇ ਸ਼ੌਂਕ ਇਹਨਾਂ ਨੂੰ।
ਕਰੋ ਚੈੱਕ ਫਿਰ ਵੱਡੇ ਛੋਟੇ ਜੋੜੇ ਸਭ। ਆਹ ਕਿਹੜੀ ਆ ਲਾਲ ਸਰੀ?
ਕਬੂਤਰੀ ਵੱਡੇ ਕਬੂਤਰ ਦੀ ਆਪਣੇ ਦੀ।
ਇਹ ਵੱਡੇ ਕਬੂਤਰ। ਵੱਡਾ ਕਬੂਤਰ ਕਿੱਧਰ ਗਿਆ?
ਵੱਡਾ ਕਿੱਧਰ ਗਿਆ ਭੈਣ? ਨਹੀਂ ਸੱਚ, ਉਧਰ ਆ ਜੋੜਾ ਤੇਰੇ ਕੋਲ ਰੱਤੀ ਕਬੂਤਰੀ ਲਿਆਈ ਜਿਹੜੀ ਮੈਂ ਉਹਦੇ ਨਾਲ ਲਾਇਆ, ਉਹਦਾ ਪੁੱਤ।
ਉਹ ਨਹੀਂ ਬੈਠਾ। ਹਾਂ, ਤੇ ਉਹ ਖੱਟੀਆਂ ਦਾ ਉਹ ਉਹਦਾ ਹੀ ਪੱਠਾ ਹੀ ਹੈ ਨਾ।
ਹਾਂ, ਉਹਦਾ ਪੁੱਤ।
ਕਰੋ ਚੈੱਕ ਬਈ।
ਮੇਰੀ ਫੈ ਸਭ ਤੋਂ ਫੇਵਰੇਟ ਕਬੂਤਰੀ ਲਾਲ ਚੀਨੀ।
ਉਹ ਲਾਲ ਚੀਨੀ, ਉਹ ਉਹ ਵਾਲੀ,
ਹਾਂ, ਥੱਲੜੀ ਥੱਲੜੀ ਆ ਰਹੀ ਥੱਲੇ ਆ, ਇਹ ਕੋਲੇ ਬੈਠੀ ਇਹਦੀ ਮਾਂ ਇਹਦੀ,
ਆਹ ਵਾਲੀ। ਠੀਕ।
ਇਹਦੇ ਨਾਲ ਲਾਉਣੀ ਆਪਾਂ ਰੱਤੇ ਨਾਲ।
ਆਹ ਰੱਤੇ ਨਾ।
ਹਾਂ, ਉਹ ਇਹਦਾ ਭਰਾ।
ਆਹ ਤੇਰਾ ਫੇਵਰੇਟ ਬੱਚਾ ਨਾ।
ਹਾਂ, ਯੈਸ ਬੌਸ।
ਹੂੰ। ਕਰੋ ਸ਼ੌਂਕ ਬਈ ਸਾਰੇ ਕਬੂਤਰਾਂ ਦਾ। ਬੱਚੇ ਆਪਾਂ ਲੈਣੇ ਦੋ, ਆਹ ਹੋ ਗਏ, ਇੱਕ ਉਹ ਬੈਠਾ ਤੇ ਇੱਕ ਉਹ ਬੈਠਾ।
ਇੱਕ ਉਹ, ਇੱਕ ਹੋਰ।
ਚਾਰੇ ਆਪਾਂ ਲੈ ਜਾਣੇ ਬੱਚੇ ਇਹ ਜਦੋਂ ਹੋ ਗਏ, ਬਸ ਜਦੋਂ ਉੱਡਣ ਜੋਗੇ ਹੋ ਗਏ। ਤੇ ਬਾਕੀ ਪਰਲੇ ਖੁੱਡੇ ਦਾ ਵੀ ਸ਼ੌਂਕ ਕਰਾਉਣੇ ਤੁਹਾਨੂੰ।
ਇੱਧਰਲੇ ਵੀ ਵਿਖਾ ਦੇ,
ਕੁੰਡੀ ਦਈਏ ਲਾ।
ਇੱਧਰਲੇ ਚੋਬਰ ਵੀ ਵਿਖਾ ਦੇ। ਆ ਦੇਖ
ਇੱਧਰ ਵੱਡੇ ਜੋੜੇ ਕਰੋ ਚੈੱਕ ਫਿਰ।
ਲਾਲ ਨਹੀਂ, ਇਹਦਾ ਉਹਦੀ ਪੱਠੀ ਆ ਵੱਡੇ ਦੀ ਇਹ।
ਆਹ ਨਾ ਵੱਡਾ ਕਬੂਤਰ
ਉਹ ਰੱਤੇ ਦੋਨੇ, ਇਹ ਵੱਡੇ ਦੀ ਪੱਠੀ ਆ।
ਕਰੋ ਚੈੱਕ। ਆ ਰੱਤੇ ਆ,
ਉਹ ਕਬੂਤਰੀ ਲਾਈ ਉਹਦੇ ਨਾਲ।
ਉਹ ਉਹਦੇ ਨਾਲ ਆਈ ਹੈ ਨਾ।
ਹਾਂ, ਆਹ ਕਬੂਤਰੀ ਲਾਈ ਲਾਲ ਸਿਰੇ ਨਾਲ, ਉਹ ਉਹਦੇ ਨਾਲ ਲਾਈ ਆ ਇਹਦੇ ਨਾਲ।
ਉਹਨੇ ਮਿਰਗੀ ਪੱਕ ਗਈ ਨਾ ਤੇ ਜੇ ਬਹੁਤ ਟਾਈਮ ਦੀ ਪੱਕੀ।
ਹਾਂ, ਉਹ ਬਾਹਾਂ ਬਚਾਇਆ, ਬਚ ਗਿਆ ਪਰ ਉਹਨੂੰ
ਕਿਹੜਾ
ਉਹ ਵੇ ਜਿਹੜੀ
ਮਿਰਗੀ ਪੈ ਗਈ ਸੀ ਘੁੰਮਣ ਘੇਰੀ,
ਇਹਨੂੰ?
ਧੌਣ ਮੋੜੀ ਜਾਂਦਾ ਵਾ ਵੇ,
ਅੱਛਾ,
ਬਚ ਗਿਆ ਇਹ।
ਬਾਜ ਗਿਆ ਏ।
ਕਿਉਂਕਿ ਆਪਾਂ ਇਹਨਾਂ ਨੂੰ ਦਵਾਈ ਦਿੱਤੀ ਆ ਬਈ, ਨੋਟ ਕਰ ਲਓ ਦਵਾਈ। ਪੁੱਟ ਕੰਡੇ ਦੀਆਂ ਦੋ ਜੜ੍ਹਾਂ, ਅੰਬਾ ਹਲਦੀ ਦਾ ਅੱਧਾ ਚਮਚਾ, ਨੂਨ ਦਾ ਅੱਧਾ ਚਮਚਾ ਤੇ ਫਟਕੜੀ ਦਾ ਅੱਧਾ ਚਮਚਾ।
ਆ ਬਾਈ ਮਿਰਗੀ ਦਾ ਇਲਾਜ ਆ।
ਅੱਧੇ ਚੌਥੇ ਦਾ ਚਮਚੇ ਦਾ ਚੌਥਾ ਹਿੱਸਾ ਵੀਰੇ, ਸੌਰੀ।
ਹੂੰ।
ਮਿਰਗੀ ਦਾ ਇਲਾਜ ਤੁਹਾਨੂੰ ਦੱਸਦੇ ਆ। ਪੁੱਟ ਕੰਡੇ ਦੀਆਂ ਦੋ ਜੰਡਾਂ ਪਾਉਣੀਆਂ, ਦੋ ਜੜ੍ਹਾਂ ਪਾਉਣੀਆਂ ਦੋ ਲੀਟਰ ਪਾਣੀ 'ਚ, ਤੇ ਪੁੱਟ ਤੇ ਦੂਜੀ ਅੰਬਾ ਹਲਦੀ ਦਾ ਚੌ ਚਮਚੇ ਦਾ ਚੌਥਾ ਹਿੱਸਾ ਤੇ ਨੂਨ ਦਾ ਚਮਚੇ ਦਾ ਚੌਥਾ ਹਿੱਸਾ ਤੇ ਫਟਕੜੀ ਦਾ ਚੌ ਚੌਥਾ ਹਿੱਸਾ ਚਮਚੇ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਵਾਲਣਾ।
ਹਾਂ।
ਵਾਲ ਕੇ ਤੇ ਜਦੋਂ ਇਹ ਪੂਰਾ ਧਰ ਦੇਣਾ ਰਜਮਾ, ਜੋ ਵਾਲ ਵਾਲ ਕੇ ਇੱਕ ਲੀਟਰ ਚੋਂ ਇੱਕ ਪੂਰਾ ਦੋ ਲੀਟਰ ਚੋਂ ਇੱਕ ਲੀਟਰ ਪਾਣੀ ਰਹਿ ਗਿਆ ਇਹ, ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਠਾਰ ਕੇ ਪੁਣ ਕੇ ਇੱਕ ਭਾਂਡੇ 'ਚ ਪਾ ਕੇ ਰੱਖ ਲੈਣਾ ਤੇ ਹਫ਼ਤੇ 'ਚ ਦੋ ਵਾਰੀ ਸਵੇਰ ਪੰਦਰਾਂ ਐਮ ਐਲ ਤੇ ਸ਼ਾਮ ਨੂੰ ਫੇਰ ਪੰਦਰਾਂ ਐਮ ਐਲ, ਸੋਮਵਾਰ ਤੇ ਸ਼ੁੱਕਰਵਾਰ ਹਫਤੇ ਦੋ ਵਾਰੀ ਇਹ ਦੇਣਾ ਹੀ ਦੇਣਾ।
ਹਾਂ, ਇਹ ਪੱਕਾ ਇਲਾਜ ਹੈ ਇਹਦਾ ਹਨਾ?
ਹਾਂ, ਤੇ ਯਾਨੀ ਕਿ ਕਬੂਤਰ ਮਰਦਾ ਨਹੀਂ, ਕਬੂਤਰ ਬਾਜੂ ਘੁੰਮਣਗੇ, ਰੀਸੈਟ ਨਹੀਂ ਹੋਣੀ, ਕਬੂਤਰ ਪੱਕ ਜੂਗੀ ਐ ਵੀ ਫੇਵਰੇ ਕਬੂਤਰ ਮਰਦਾ ਨਹੀਂ, ਬਾਜੂਗਾ, ਆਂਡੇ ਬੱਚਿਆਂ ਜੋ ਘਰੇ ਹੀ ਉੱਡਦਾ ਨਹੀਂ, ਵੀ ਉੱਡਣਾ ਦੇ ਨਾ ਬੱਚੇ ਬੁੱਚੇ ਕੱਢੂਗਾ।
ਹਾਂ, ਪੱਕ ਜੂਗੀ ਐ ਮਤਲਬ ਵੀ। ਹਾਂ ਵੀ ਕਬੂਤਰ, ਹਾਂ ਵੀ ਬੱਚੇ ਉੱਡਣ ਵਾਲਾ ਤਾਂ ਚੱਲ ਕਾਹਦਾ ਰਹਿਣਾ ਹਨਾ ਇਹ ਵੀ, ਇੰਨਾ ਵੀ ਅੱਖਾਂ ਦੇ ਸਾਹਮਣੇ ਰਹੂਗਾ।
ਹਾਂ ਹਾਂ, ਅੱਖਾਂ ਦੇ ਸਾਹਮਣੇ ਰਹੂ, ਵੀ ਉੱਡਣ ਜੋਗਾ ਨਹੀਂ ਰਹਿੰਦਾ ਬਸ।
ਹੂੰ, ਕਰੋ ਸ਼ੌਂਕ ਕਬੂਤਰਾਂ ਤੇ ਇੱਕ ਆਹ। ਅੱਛਾ,
ਉਧਰ ਵਿਖਾਇਆ ਜੋੜਾ ਇੱਕ ਅੰਦਰ ਜਾਲ
ਉਧਰ ਵਿਖਾਏ ਉਹਨੇ ਜੋੜਾ। ਇੱਧਰ ਜਿਹੜੇ ਜਾਲ ਚ ਪਏ ਆ, ਇੱਕ ਖੱਟੀਆਂ ਦਾ ਤੇ ਖੱਟੀਆਂ ਵਾਲਾ ਕਬੂਤਰ ਇੱਕ, ਤੇ ਉਹ ਰੱਤੀ ਆ। ਆਹ ਰੱਤੀ ਉਹ ਵਾੜੇ ਬਾਈ ਛੱਡੀ ਸੀ ਨਾ ਆਪਾਂ, ਆਹ ਵਾੜੇ ਬਾਈ ਛੱਡੀ ਸੀ, ਉਹੀ ਆ
ਆਹੋ, ਮੈਂ ਕਿਹਾ ਬੱਚੇ ਲਾਉਂਗੇ ਭਾਈ ਦੇ ਨਹੀਂ
ਇਹ ਬਈ। ਵਾੜੇ ਆਪਾਂ ਬਾਈ ਜਿਹੜੀ ਵਾੜਾ ਚੈਨ ਸਿੰਘ ਵਾਲੇ ਤੇ ਬੈਠੀ ਸੀ।
ਜਿੱਤ ਗਈ ਸੀ ਇਹ।
ਕਿੰਨੇ ਵਜੇ ਬੈਠੀ ਸੀ ਇਹ?
ਇਹ ਸਾਂਝੀ ਕਰਾ ਕੇ ਬਹਿ ਗਈ ਸੀ, ਸਾਢੇ ਛੇ ਵਜੇ ਹੋ ਗਈ ਸਾਂਝੀ।
ਇਹ ਸਾਢੇ ਛੇ ਬਈ ਸਾਂਝੀ ਕਰਾ ਕੇ ਤੇ ਢਾਂਗੀ ਚੜੀ ਸੀ ਆਪਣੀ ਕਬੂਤਰੀ ਇਹ ਵਾੜਾ ਚੈਨ ਸਿੰਘ ਵਾਲੇ ਆਪਾਂ ਬਾਜੀ ਛੱਡੀ ਸੀ। ਉਹ ਚਿੱਟੀਆਂ ਅੱਖਾਂ ਦੀ ਬੈਠੀ। ਤੇ ਆਹ ਆਪਣਾ ਵੱਡਾ ਕਬੂਤਰ ਮੇਨ। ਸਾਰੇ ਜੋੜੇ ਤੁਹਾਨੂੰ ਮੇਨ ਵਿਖਾਤੇ। ਹਾਂ ਬਈ ਏਕਮ ਡਾਊਨ ਤੇ ਬਈ ਉਹ ਜਿਹੜਾ ਬਾਈ ਤੇਜੇ ਵੀਰ ਨੇ ਇਲਾਜ ਦੱਸਿਆ ਤੇ ਉਹ ਹੈਗਾ ਵਾ ਮਿਰਗੀ ਦਾ ਪੱਕਾ ਇਲਾਜ।
ਸਹੀ ਆ।
ਤੇ ਬਾਕੀ ਚੋਬਰ ਜਿੰਮ ਜੁੰਮ ਵੀ ਲਾਉਂਦਾ ਇਹ, ਤੇ ਇਹਤੋਂ ਆਪਾਂ ਬੱਚੇ ਬੁੱਚੇ ਲੈ ਕੇ ਜਾਵਾਂਗੇ।
ਦੂਜਾ ਵੀ ਬਦਲਦੇ ਪਾਣੀ ਵੇਖ ਪਾਣੀ ਬਦਲਣਾ ਬਿਠਾ ਦੋ ਤੇ
ਬਾਕੀ ਕਰ ਲਓ ਦਰਸ਼ਨ। ਤੇ ਬਾਕੀ ਪਾਣੀ ਪੂਣੀ ਬਦਲੀ ਜਾਂਦੇ, ਆਪਣੀ ਮਸ਼ੀਨ ਉਧਰ ਲੱਗੀ ਹੋਈ ਆ। ਆਹ ਇੱਧਰ ਚੱਲੀ ਜਾਂਦੀ, ਤੁਹਾਨੂੰ ਇਹਦੇ ਵੀ ਦਰਸ਼ਨ ਕਰਾ ਦਈਏ। ਕਰੋ ਚੈੱਕ, ਇੱਧਰ ਮਸ਼ੀਨ ਚੱਲੀ ਜਾਂਦੀ, ਇੱਧਰ ਨਾਲ ਤੁਹਾਨੂੰ ਕਬੂਤਰਾਂ ਦਾ ਵੀ ਸ਼ੌਂਕ ਕਰਾਤਾ, ਇਹਦਾ ਪਾਣੀ ਵੀ ਬਦਲ ਦੇਣਾ। ਤੇ ਬਾਕੀ ਜਦੋਂ ਬੱਚੇ ਵੱਡੇ ਹੋ ਗਏ ਤਾਂ ਆਪਾਂ ਬੱਚੇ ਵੀ ਲੈ ਜਾਂਗੇ। ਤੇ ਬਾਕੀ ਇਹਨਾਂ ਨੂੰ ਪਾਣੀ ਰੱਖ ਦਈਏ ਤਾਜ਼ਾ। ਤੇ ਬਾਕੀ ਤੁਹਾਨੂੰ
ਇੱਕ ਹੋਰ ਗੱਲ, ਇਹਦੇ ਕੋਲ ਜੇ ਬਈ ਖੁੱਡਿਆਂ ਦਾ ਧਿਆਨ ਰੱਖਿਆ ਕਰੋ, ਪਾਣੀ ਸਾਰੀ ਦਿਹਾੜੀ 'ਚ ਦੋ ਤਿੰਨ ਵਾਰੀ ਬਦਲ ਦਿਆ ਕਰੋ।
ਹਾਂ
ਤੇ ਇੱਕ ਬਿੱਠਾਂ ਬੁੱਠਾਂ ਨਾਲ ਪਾਣੀ 'ਚ ਰਹਿਣ ਦਿਓ, ਜੇ ਤੁਹਾਨੂੰ ਲੱਗਦਾ ਬੈਠਾ ਵਿੱਚ ਪਾਈ ਵੇਲੇ ਪਾਣੀ ਬਦਲਿਆ ਕਰੋ। ਹੁਣ ਜਿਵੇਂ ਆ ਦਾਣਿਆਂ 'ਚ ਬਿੱਠਾਂ, ਇਹ ਦਾਣਿਆਂ 'ਚ ਬਿੱਠਾਂ ਬੁੱਠਾਂ ਭਰਾ ਬਣ ਕੇ ਜਮਾਂ ਕੱਢ ਦਿਆ ਕਰੋ, ਵਿੱਚ ਵੜ ਜਾਂਦੇ ਕਬੂਤਰ ਮੱਲੂ ਮੱਲੂ।
ਹਾਂ ਸਹੀ ਗੱਲ ਆ। ਹਾਂ, ਇਹ ਵੀ ਬਿਮਾਰੀ ਦਾ ਇੱਕ ਕਾਰਨ ਆ ਜਿਹੜਾ ਆਪਾਂ।
ਹਾਂ, ਜੇ ਕਬੂਤਰ ਬਿੱਠਾਂ ਲਾ ਕੇ ਬਿਮਾਰ ਹੋਏ ਨੇ ਆ, ਤੇ ਪਾਣੀ ਵਾਲੇ ਬਿੱਠਾਂ ਵਾਲਾ ਪਾਣੀ ਪੀ ਗਏ ਤਾਂ ਵੀ ਕਬੂਤਰ ਬਿਮਾਰ ਹੋਣੇ ਹੋਣੇ ਆ।
ਹਾਂ, ਸਹੀ ਗੱਲ ਆ।
ਤੇ ਜਾਣੀ ਕਿ ਆਪਾਂ ਵੀਰੇ ਤੁਹਾਨੂੰ ਦੱਸਦਾ, ਮੈਂ ਘੱਟੋ ਘੱਟ ਇੱਕ ਦਿਨ 'ਚ ਤਿੰਨ ਚਾਰ ਵਾਰੀ ਪਾਣੀ ਬਦਲਦਾ, ਤੇ ਦਾਣਿਆਂ 'ਚ ਵੀ ਮੈਂ ਬਿੱਠਾਂ ਵੇਖਣੀਆਂ ਵੇਖਣੀਆਂ, ਤੇ ਪਾਣੀ ਵੀ ਜ਼ਰੂਰ ਬਦਲਿਆ ਕਰੋ ਯਾਰ।
ਹੂੰ, ਸਹੀ ਗੱਲ ਆ।
ਤੇ ਜੇ ਪਾਣੀ ਨਾ ਬਦਲਿਆ, ਬਿੱਠਾਂ ਪਾਣੀ ਪੀਣ ਲੱਗੇ ਤੇ ਕਬੂਤਰ ਵਾਜੇ ਵਾਜੇ ਨੇ।
ਕਬੂਤਰ ਬਿਮਾਰ ਹੋਏ ਨੇ, ਬਾਅਦ ਚ ਆਪਾਂ ਕਹਿੰਦੇ ਆ ਵੀ ਆਪਾਂ ਕੀਤਾ ਕੁਛ ਨਹੀਂ, ਬਿਮਾਰ ਕਿਵੇਂ ਹੋ ਗਏ ਆਪਣੇ ਕਬੂਤਰ? ਤਾਂ ਇਹੀ ਮੇਨ ਕਾਰਨ ਆ ਬਈ ਕਬੂਤਰ ਬਿਮਾਰ ਹੋਣ ਦਾ ਜ਼ਿਆਦਾਤਰ। ਤੇ ਬਾਕੀ ਤੁਸੀਂ ਸਾਡੇ ਨਾਲ ਵੱਧ ਸਿਆਣੇ ਆ ਬਈ, ਜਿਹਨੂੰ ਆਪਣੀ ਕਈ ਗੱਲ ਵਧੀਆ ਲੱਗਦੀ ਉਹ ਲਾਈਕ ਕਮੈਂਟ ਕਰ ਦਿਆ ਕਰੋ। ਜਿਹੜੇ ਭਰਾ ਬਾਕੀ ਸਾਰੇ ਆਪੋ ਆਪਣਾ ਹੁੰਦਾ, ਜਿਹੜਾ ਜਿੱਥੋਂ ਤੱਕ ਸਾਡਾ ਤਜਰਬਾ ਉਹ ਤੁਹਾਨੂੰ ਦੱਸ ਦਈਦਾ ਆਪਾਂ। ਤੇ ਬਾਕੀ ਆਹ ਕਰ ਲਓ ਸ਼ੌਂਕ ਸਾਰੇ ਵੱਡੇ ਛੋਟੇ ਜੋੜੇ ਆਪਣੇ ਕਰੋ।
ਰੱਖਤਾ ਪਾਣੀ। ਹਾਂ,
ਆਹ ਬੱਚਾ ਜਿਹੜਾ ਮੇਨ ਆ, ਬਹੁਤ ਤਗੜਾ ਬੱਚਾ ਕਬੂਤਰਾਂ ਦਾ ਬੱਚਾ ਬਈ ਇਹ।
ਉਹ ਲਾਲ ਜੀ ਨਾਲ ਬੈਠਾ ਪਰਾਂ। ਤੇ ਸਾਰੇ ਕਰ ਲਓ ਸ਼ੌਂਕ।
ਆ
ਆ ਦਾਣੇ ਵੀ ਰੱਖ ਦਈਏ ਸੱਜਰੇ ਇਹਨਾਂ ਨੂੰ।
ਤਾਣੇ ਉਹਨਾਂ ਨੇ ਬਦਲਦੇ ਓਏ। ਖੁੱਡੇ ਸਾਫ਼ ਕਰਨ ਵਾਲੇ ਆ ਯਾਰ, ਦਹ- ਮਹੀਨੇ 'ਚ ਦੋ ਵਾਰੀ ਖੁੱਡੇ ਜ਼ਰੂਰ ਸਾਫ਼ ਕਰਿਆ ਕਰੋ ਬਾਈ।
ਕਣਕ ਬਾਈ। ਠੀਕ ਆ।
ਸਾਡਾ ਟਾਈਮ ਨਹੀਂ ਲੱਗਾ, ਖੁੱਡੇ ਹੀ ਸਾਫ਼ ਕਰਨੇ ਸੀ ਕਿਉਂਕਿ ਝੋਨਾ ਝੋਨਾ ਵੱਢਦੇ ਕਰਕੇ ਪਹਿਲਾਂ ਰਾਜ ਦੀ ਵੱਢਿਆ, ਹੁਣ ਆਪਣੇ ਵੱਢੀ ਜਾਂਦੇ ਆ।
ਹਾਂ,
ਉਦੋਂ ਬਾਅਦ ਜੋ ਝੋਨਾ ਅੱਜ ਮੰਡੀ ਵਾਲੇ ਨੇ, ਉਦੋਂ ਬਾਅਦ ਝੋਨਾ ਵੱਢ ਕੇ ਵੇਚ ਕੇ ਖੁੱਡੇ ਸਾਫ਼ ਹੀ ਕਰਨੇ।
ਸਹੀ ਗੱਲ ਆ। ਖੁੱਡੇ ਸਾਫ਼ ਕਰਾਂਗੇ, ਨਾਲੇ ਕਲੀ ਕੁਲੀ ਮਾਰ ਦਾਂਗੇ, ਬਾਕੀ ਸਪਰੇ।
ਕਲੀ ਪਾ ਦਿਆ ਕਰੋ ਵਿੱਚ ਸਪਰੇਅ ਸਪਰੂ। ਤੇ ਇੱਕ ਵੀਡੀਓ ਹੋਰ ਪਾਵਾਂਗੇ, ਅਗਲੀ ਵੀਡੀਓ ਪਾਵਾਂਗੇ ਦੂਜੇ ਤੇ ਖੁੱਡੇ ਸਾਫ਼ ਕਰਨ ਦੇ, ਕਲੀ ਪਾਉਣ ਤੇ ਸਪਰੇਅ ਮਾਰਨ ਦੇ ਵਿੱਚ ਵੀ ਕਿਹੜੀ ਸਪਰੇਅ ਮਾਰਨੀ ਆ।
ਹਾਂ ਹਾਂ, ਠੀਕ ਆ। ਹਾਂ, ਫਿਰ ਸਾਨੂੰ ਤੁਹਾਨੂੰ ਸਾਡੇ ਨਾਲ ਜੁੜੇ ਰਹੋ।
ਹਾਂ,
ਬਾਕੀ ਸਾਰੇ ਭਰਾ ਆਪੋ ਜਿੱਥੋਂ ਕਿ ਸਾਡਾ ਤਜਰਬਾ ਹੀ ਤੁਹਾਨੂੰ ਦੱਸ ਦਈਦਾ।
ਸਹੀ ਗੱਲ ਆ।
ਤੇ
ਚੈਨਲ ਨੂੰ ਕਰੋ ਸਬਸਕ੍ਰਾਈਬਰ ਤੇ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ।
ਹਾਂ, ਵੀਡੀਓ ਵੱਧ ਤੋਂ ਵੱਧ ਸ਼ੇਅਰ ਉਹ ਤੁਹਾਡਾ ਫਰਜ਼ ਆ ਬਈ। ਬਹੁਤ ਮਿਹਨਤ ਲੱਗਦੀ ਬਣਾਉਣ ਤੇ ਯਾਰ, ਤਸੱਲੀ ਹੋ ਜਾਂਦੀ ਆ। ਕਹਿਣਾ ਹੀ ਸੌਖਾ ਵੀ ਵਲੌਗ ਪਾ ਦਈਦੇ ਆ ਤੇ ਪਰ ਤਸੱਲੀ ਹੋ ਜਾਂਦੀ ਆ।
ਸਹੀ ਗੱਲ ਆ।
ਤੇ ਬਾਈ ਬਣ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ। ਅਗਲੀ ਵੀਡੀਓ ਆਪਾਂ ਹੋਰ ਤੁਹਾਨੂੰ ਨੌਲੇਜ ਵਾਲੀਆਂ ਹੀ ਦੱਸਾਂਗੇ, ਜਿੱਥੋਂ ਕੁ ਤੱਕ ਸਾਡਾ ਤਜਰਬਾ ਠੀਕ ਆ, ਉੱਥੋਂ ਕੁ ਤੱਕ ਹੀ ਦੱਸ ਦਈਦਾ। ਚਲੋ ਠੀਕ ਆ।
ਜਿੰਨੇ ਭਰਾ ਜੁੜ ਸਕਦੇ ਜੁੜ ਦੋ, ਮੈਂ ਨਾ ਕਹਿੰਦੇ ਘੁੰਮਦੇ ਚੀਕਾਂ ਪਵਾ ਦਿਆਂ ਮੁੜਦੀ ਗਰਮੀ।
ਸਹੀ ਗੱਲ ਆ, ਮੁੜਦੀ ਗਰਮੀ ਨੂੰ ਵੇਖੀ, ਨਾਲੇ ਤੁਸੀਂ ਕਹੋਗੇ ਵੀ ਹਾਂ ਬਈ ਕਿਸੇ ਨੇ ਤੈਨੂੰ ਗਾਨ ਦੱਸਿਆ ਸੀਗਾ।
ਹਾਂ, ਵੇਖੀ ਨਾਲੇ ਕੋਈ ਕਿਸੇ ਤੋਂ ਲੱਖ ਡੇਢ ਲੱਖ ਰੁਪਏ ਲਵਾਂਗੇ, ਸਾਰਾ ਕੁਝ ਫ੍ਰੀ ਦੱਸਾਂਗੇ ਬਾਈ, ਵੱਧ ਤੋਂ ਵੱਧ ਹੈਲਪ ਕਰੋ ਭਰਾਵਾਂ।
ਹਾਂ, ਕਿਉਂਕਿ ਬਈ ਅਸੀਂ ਬਾਜ਼ੀਆਂ ਛੱਡਦੇ ਰਹੇ ਆ, ਐਵੇਂ ਨਾ ਵੀ ਸਾਨੂੰ ਜਵਾਕ ਜੇ ਸਮਝਿਓ, ਪਰ ਅਸਤਰ ਚੀਜ਼ਾਂ ਤੁਹਾਨੂੰ ਕਹਿੰਦੇ ਕਹਾਉਂਦੇ ਬੰਦਿਆਂ ਦੀਆਂ ਤਸੱਲੀਆਂ ਕਰਾਈਆਂ।
ਕਹਿੰਦੇ ਕਹਿੰਦੇ ਤਸੱਲੀਆਂ ਕਰਾਈਆਂ ਤੇ ਕਰਾਵਾਂਗੇ ਵੀ ਹੁਣ।
ਤੇ ਬਾਕੀ ਅਸੀਂ ਸਾਰੇ ਰਲ ਮਿਲ ਕੇ ਉਡਾਉਣੇ ਆ, ਅਸੀਂ ਤਿੰਨ ਚਾਰ ਜਣੇ ਆ ਬਈ, ਤੁਹਾਨੂੰ ਦੱਸ ਦਈਏ ਵੀ ਰਲ ਮਿਲ ਕੇ ਅਸੀਂ ਕਬੂਤਰ ਉਡਾਈਦੇ ਆ ਸਾਰੇ। ਤੇ ਆਪੋ ਆਪਣਾ, ਕਿਉਂਕਿ ਜੇ ਜਿਹੜਾ ਮੇਰੇ ਕੋਲੇ ਗਾਣਾ ਉਹਦੇ ਕੋਲੇ ਹੈ ਨਹੀਂ, ਰਲ ਮਿਲ ਕੇ ਗਾਣ ਸਾਂਝੇ ਕਰਦੇ ਤੁਹਾਡੇ ਨਾਲ।
ਆਹ ਸਹੀ ਗੱਲ।
ਤੇ ਬਾਕੀ ਚਲੋ ਠੀਕ ਆ ਬਈ, ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਅਗਲੀ ਵੀਡੀਓ ਤੁਹਾਨੂੰ ਦੱਸਾਂਗੇ, ਹੋਰ ਜਾਣਕਾਰੀ ਦੇਵਾਂਗੇ। ਆਹ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਦੱਬ ਕੇ, ਤੇ ਮਿਲਦੇ ਆ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।